ਹੈਲੋ एवਰੀਵਨ, ਅੱਜ ਆਪਾਂ ਇਹ ਸਕਾਰਫ ਦਾ ਡਿਜ਼ਾਈਨ ਸਿੱਖਣ ਜਾ ਰਹੇ ਹਾਂ ਜੋ ਤੁਸੀਂ ਦੇਖ ਰਹੇ ਹੋ। ਆਹ ਇਹਦਾ ਬਾਰਡਰ ਬਣਿਆ ਹੋਇਆ ਸਕਾਰਫ ਦਾ, ਜਿਸ ਵਿੱਚ ਸਟਾਰ ਬਣੇ ਹੋਏ ਆ ਛੋਟੇ ਛੋਟੇ। ਇਹ ਸਟਾਰ ਦਾ ਸਾਰਾ ਬਾਰਡਰ ਬਣਿਆ ਹੋਇਆ ਇਦਾਂ। ਆਹ ਇਹਦੀ ਤਣੀ ਹੈ ਜਿਸ ਨਾਲ ਆਪਾਂ ਸਕਾਰਫ ਨੂੰ ਬੰਨ੍ਹਦੇ ਹਾਂ। ਇਹਦੇ ਵਿੱਚ ਛੋਟੇ ਛੋਟੇ ਸਟਾਰ ਬਣੇ ਆ ਜੋ ਬਹੁਤ ਹੀ ਸੁੰਦਰ ਲੱਗਦੇ ਆ। ਅੱਜ ਆਪਾਂ ਇਹ ਡਿਜ਼ਾਈਨ ਸਿੱਖਾਂਗੇ, ਤਾਰਿਆਂ ਵਾਲਾ ਜਿਸ ਨੂੰ ਕਹਿ ਸਕਦੇ ਹਾਂ, ਸਟਾਰਾਂ ਵਾਲਾ ਵੀ ਕਹਿ ਸਕਦੇ ਹਾਂ। ਆ ਤੁਸੀਂ ਦੇਖ ਰਹੇ ਹੋ ਸਕਾਰਫ ਦਾ ਡਿਜ਼ਾਈਨ ਇਦਾਂ ਬਣਿਆ ਹੈ। ਅੱਜ ਆਪਾਂ ਇਹ ਡਿਜ਼ਾਈਨ ਸਿੱਖਾਂਗੇ। ਹੁਣ ਸਭ ਤੋਂ ਪਹਿਲਾਂ ਆਪਾਂ ਬਾਰਡਰ ਡਿਜ਼ਾਈਨ ਸਿੱਖਾਂਗੇ ਜੋ ਤੁਸੀਂ ਦੇਖ ਰਹੇ ਹੋ। ਇਹ ਸਕਾਰਫ ਦੀ ਚਾਰੋਂ ਸਾਈਡ ਤੇ ਬਣਿਆ ਹੋਇਆ। ਇੱਧਰ ਆ ਤਣੀ ਬਣ ਕੇ ਆਇਆ ਹੋਇਆ ਇਹ। ਆ ਤਣੀ ਇੱਥੋਂ ਇਦਾਂ ਦੋ ਹਿੱਸਿਆਂ 'ਚ ਪਾਟ ਗਈ ਇਹ, ਇੱਕ ਇੱਧਰਲੀ ਸਾਈਡ ਗਈ, ਇੱਕ ਇੱਧਰਲੀ ਸਾਈਡ। ਅੱਧੇ ਕੁੰਡੇ ਆਪਾਂ ਇੱਧਰਲੀ ਸਾਈਡ ਭੇਜ ਦਾਂਗੇ, ਅੱਧੇ ਇੱਧਰਲੀ ਸਾਈਡ। ਬਾਕੀ ਤਾਂ ਬਹੁਤ ਸਿੰਪਲ ਹੈ ਸਕਾਰਫ। ਆਪਾਂ ਬਸ ਇਹ ਕਿਰਾਂ ਬਾਰਡਰ ਡਿਜ਼ਾਈਨ ਸਿੱਖਾਂਗੇ। ਇਹ ਆਪਾਂ ਕਿਸੇ ਵੀ ਜਾਕਟ 'ਚ ਜਾਂ ਕੋਟੀ 'ਚ ਵੀ ਪਾ ਸਕਦੇ ਹਾਂ ਇਹ ਬਾਰਡਰ ਡਿਜ਼ਾਈਨ, ਤੇ ਇਹ ਜ਼ਰੂਰੀ ਨਹੀਂ ਵੀ ਆਪਾਂ ਸਕਾਰਫ 'ਚ ਹੀ ਪਾ ਸਕੀਏ, ਵੀ ਇਹ ਕਿਸੇ 'ਚ ਵੀ ਯੂਜ਼ ਕਰ ਸਕਦੇ ਹਾਂ ਆਪਾਂ। ਇਹ ਤਾਰਿਆਂ ਵਾਲਾ ਬਹੁਤ ਸੋਹਣਾ ਬਾਰਡਰ ਡਿਜ਼ਾਈਨ ਹੈ, ਇਹ ਅੱਜ ਆਪਾਂ ਸਿੱਖਾਂਗੇ। ਇਹ ਬਸ ਤੁਹਾਨੂੰ ਸਿਖਾਉਣ ਵਾਸਤੇ ਹੀ ਆਪਾਂ ਘੱਟ ਫੰਦੇ ਪਾਏ ਆ, ਜਿਸ ਨੂੰ ਆਪਾਂ ਕੁੰਡੇ ਵੀ ਕਹਿ ਸਕਦੇ ਹਾਂ। ਕਿੰਨੇ ਵੀ ਪਾ ਸਕਦੇ ਹੋ ਇਹਦੇ 'ਚ, ਜ਼ਰੂਰੀ ਨਹੀਂ ਤੁਸੀਂ ਵੀ ਜਾਂ 3 ਪਾਉਣੇ ਆ ਜਾਂ 10 ਪਾਉਣੇ ਆ ਜਾਂ ਕੋਈ ਵੀ, ਤੁਹਾਨੂੰ ਜ਼ਰੂਰੀ ਨਹੀਂ, ਕੋਈ ਵੀ ਰੂਲ ਨਹੀਂ ਇਹਦਾ, ਕਿੰਨੇ ਵੀ ਪਾ ਸਕਦੇ ਹੋ ਤੁਸੀਂ ਆਪਣੇ ਸਾਈਜ਼ ਦੇ ਹਿਸਾਬ ਨਾਲ। ਤੇ ਇਹ 'ਚ ਆਪਾਂ ਸਿੱਖਾਂਗੇ ਵੀ ਜੋ ਸਿੱਧਾ ਬੁਣਦੇ ਆਪਾਂ, ਉਹ ਇੱਕ ਵਾਰ ਸਿੱਧਾ ਬੁਣ ਕੇ ਅਗਲੀ ਵਾਰ ਉਹਦੇ ਉੱਪਰ ਹੀ ਪੁੱਠਾ ਬੁਣਾਂਗੇ, ਤੇ ਜੋ ਆਪਾਂ ਪੁੱਠਾ ਬੁਣਿਆ ਹੋਇਆ, ਉਲਟਾ ਬੁਣਿਆ ਹੋਇਆ, ਉਹਨੂੰ ਸਿੱਧਾ ਬੁਣਾਂਗੇ। ਬਸ ਇੰਨੀ ਡਿਜ਼ਾਈਨ ਆ ਇਹ। ਜਿਵੇਂ ਆਪਾਂ ਵੇਖ ਰਹੇ ਹਾਂ, ਆਹ ਸਿੱਧਾ ਬੁਣਿਆ ਹੋਇਆ ਤੇ ਆਹ ਪਹਿਲਾ ਜੋ ਆਪਣਾ ਫੰਦਾ ਦਿਸ ਰਿਹਾ ਇਹ ਪੁੱਠਾ ਬੁਣਿਆ ਹੋਇਆ। ਹੁਣ ਆਪਾਂ ਇਹਨੂੰ ਪਹਿਲੇ ਨੂੰ ਸਿੱਧਾ ਬੁਣਾਂਗੇ, ਕਿਉਂਕਿ ਇਹ ਪਿਛਲੀ ਵਾਰ ਪੁੱਠਾ ਬੁਣਿਆ ਹੋਇਆ ਨਾ, ਇਸ ਕਰਕੇ। ਤੇ ਆ ਜੇ ਉਹ ਸਿੱਧਾ ਬੁਣਿਆ, ਇਹਨੂੰ ਆਪਾਂ ਪੁੱਠਾ ਬੁਣਾਂਗੇ। ਤੁਸੀਂ 10 ਨੰਬਰ ਸਿਲਾਈ ਦੀ ਵਰਤੋਂ ਕਰਨੀ ਆ। ਜਿਵੇਂ ਤੁਸੀਂ ਦੇਖ ਰਹੇ ਹੋ, ਆ 10 ਨੰਬਰ ਹੈ, ਇੱਧਰਲੀ ਸਾਈਡ 10 ਨੰਬਰ ਹੈ। ਇਹ ਤੁਸੀਂ 10 ਤੇ 11 ਦੋਵੇਂ ਵੀ ਲੈ ਸਕਦੇ ਹੋ, ਇੱਕ ਸਾਈਡ 10 ਨੰਬਰ, ਇੱਕ ਸਾਈਡ 11 ਨੰਬਰ।
ਇਹ ਤੋਂ ਬਾਅਦ ਇਹ ਸਿੱਧਾ ਕੁੰਡਾ ਆ ਗਿਆ, ਇਹਨੂੰ ਆਪਾਂ ਪੁੱਠਾ ਬਣਾਵਾਂਗੇ, ਇਹਨੂੰ ਆਪਾਂ ਸਿੱਧਾ ਬਣਾਵਾਂਗੇ, ਇਹਨੂੰ ਉਲਟਾ, ਇਹਨੂੰ ਸਿੱਧਾ। ਇੱਕ ਉਲਟਾ ਹੋਵੇ ਬਸ, ਇੱਕ ਸਿੱਧਾ ਹੋਵੇ, ਇੱਕ ਉਲਟਾ ਇੱਕ ਸਿੱਧਾ, ਬਸ ਇਹ ਡਿਜ਼ਾਈਨ ਇਹਦੇ 'ਚ ਬਣਿਆ ਹੋਇਆ। ਤੁਸੀਂ ਦੇਖ ਸਕਦੇ ਹੋ ਕਿ ਸਟਾਰ ਮੈਂ ਥੋੜ੍ਹੇ ਜਿਹੇ ਟਾਈਮ ਪਹਿਲਾਂ ਬਣਾ ਕੇ ਹਟੀ ਸੀ। ਇਹ ਕਿਸੇ ਵੀ ਬਾਰਡਰ 'ਚ ਤੁਸੀਂ ਬਣਾ ਸਕਦੇ ਹੋ, ਜੈਕਟ ਵਗੈਰਾ 'ਚ ਵੀ ਬਣਾ ਸਕਦੇ ਹੋ, ਜਾਂ ਜੇਕਰ ਤੁਸੀਂ ਕੋਟੀ ਬਣਾ ਰਹੇ ਹੋ, ਕੋਟੀ ਦੀ ਜੋ ਮੂਹਰੀ ਹੁੰਦੀ ਹੈ ਬਾਂਹ ਦੀ ਆਪਣੀ, ਉਹਦੇ ਵਿੱਚ ਵੀ ਇਦਾਂ ਤੁਸੀਂ ਬਣਾ ਸਕਦੇ ਹੋ, ਬਹੁਤ ਸੁੰਦਰ ਲੱਗੂਗੀ ਇਹ। ਆਹ ਹੁਣ ਤੁਸੀਂ ਦੇਖੋ, ਆਪਾਂ ਪਹਿਲਾ ਫੰਦਾ ਸਿੱਧਾ ਬੁਣਿਆ, ਇਹਨੂੰ ਆਪਾਂ ਇਸ ਵਾਰ ਪੁੱਠਾ ਬੁਣਾਂਗੇ। ਆਪਾਂ ਉਲਟ ਕਰਨਾ ਬਸ, ਜੋ ਸਿੱਧੇ ਹਨ ਉਹਨਾਂ ਨੂੰ ਉਲਟਾ, ਜੋ ਉਲਟੇ ਹਨ ਉਹਨਾਂ ਨੂੰ ਸਿੱਧਾ ਬੁਣਨਾ। ਇਹ ਬੁਣਿਆ ਗਿਆ, ਹੁਣ ਆਪਣਾ ਉਲਟਾ ਆ ਗਿਆ ਇੱਕ ਫੰਦਾ, ਇਹਨੂੰ ਸਿੱਧਾ ਬੁਣ ਦਾਂਗੇ ਬਸ। ਇਹਨੂੰ ਫੇਰ ਉਲਟਾ, ਫੇਰ ਸਿੱਧਾ, ਇੱਕ ਸਿੱਧਾ ਇੱਕ ਉਲਟਾ, ਇੱਕ ਸਿੱਧਾ ਇੱਕ ਉਲਟਾ, ਆਪਾਂ ਇਦਾਂ ਬਣਾਵਾਂਗੇ ਇਹਨੂੰ। ਬਸ ਸ਼ੁਰੂ ਸ਼ੁਰੂ 'ਚ ਇੱਕ ਵਾਰ ਆਪਾਂ ਨੂੰ ਦੇਖਣਾ ਜ਼ਰੂਰੀ ਹੁੰਦਾ ਵੀ ਸ਼ੁਰੂ ਵਾਲਾ ਪਹਿਲਾ ਫੰਦਾ ਸਿੱਧਾ ਜਾਂ ਪੁੱਠਾ, ਇੱਕ ਵਾਰ ਵੇਖ ਕੇ ਬਸ ਉਦੋਂ ਬਾਅਦ ਤੁਸੀਂ ਯਾਦ ਰੱਖਿਓ ਇੱਕ ਸਿੱਧਾ ਇੱਕ ਪੁੱਠਾ, ਇਦਾਂ ਤੁਸੀਂ ਬੁਣ ਸਕੋਗੇ ਆਸਾਨੀ ਨਾਲ ਇਹ ਡਿਜ਼ਾਈਨ। ਆ ਤੁਸੀਂ ਦੇਖ ਰਹੇ ਹੋ ਆਪਣੇ ਵੀ ਉਦਾਂ ਹੀ ਸਟਾਰ ਬਣਨ ਲੱਗ ਗਏ ਜੋ ਆਪਾਂ ਸਕਾਰਫ 'ਚ ਦੇਖੇ ਸੀ, ਸੇਮ। ਇਹ ਤੋਂ ਬਾਅਦ ਆਪਾਂ ਵੇਖਾਂਗੇ ਪਹਿਲਾ ਕੁੰਡਾ ਪੁੱਠਾ ਜਾਂ ਸਿੱਧਾ। ਇਹ ਪੁੱਠਾ ਹੈ, ਇਸ ਕਰਕੇ ਇਹਨੂੰ ਸਿੱਧਾ ਬੁਣਾਂਗੇ, ਫੇਰ ਪੁੱਠਾ, ਬਸ। ਫੇਰ ਤੁਹਾਨੂੰ ਦੁਬਾਰੇ ਦੇਖਣ ਦੀ ਜ਼ਰੂਰਤ ਨਹੀਂ। ਪਹਿਲਾਂ ਤੁਸੀਂ ਜੋ ਕੁੰਡਾ ਹੈ ਉਸਨੂੰ ਇੱਕ ਵਾਰ ਦੇਖ ਕੇ ਚੈੱਕ ਕਰਕੇ ਜੇ ਉਹ ਸਿੱਧਾ ਹੈ ਤਾਂ ਉਹਨੂੰ ਪੁੱਠਾ ਬੁਣੋ, ਪੁੱਠਾ ਹੈ ਤਾਂ ਉਹਨੂੰ ਸਿੱਧਾ ਬੁਣੋ ਬਸ। ਜੇ ਇੱਕ ਵਾਰ ਵੀ ਤੁਸੀਂ ਭੁੱਲ ਗਏ ਤਾਂ ਤੁਹਾਡੀ ਬੁਣਤੀ ਇਹ ਖਰਾਬ ਹੋ ਜੂਗੀ, ਜੋ ਸਟਾਰ ਬਣਦੇ ਹਨ ਉਹ ਦੁਬਾਰਾ ਨਹੀਂ ਬਣਨੇ ਜੇ ਇੱਕ ਵਾਰ ਵੀ ਤੁਸੀਂ ਮਿਸਟੇਕ ਕੀਤੀ ਤਾਂ। ਆ ਦੇਖ ਰਹੇ ਹੋ ਤੁਸੀਂ ਸਟਾਰ ਬਣ ਰਿਹਾ ਬਹੁਤ ਸੁੰਦਰ। ਆਪਾਂ ਪਹਿਲਾ ਦੇਖਾਂਗੇ, ਪਹਿਲਾ ਸਿੱਧਾ ਹੈ, ਇਹਨੂੰ ਆਪਾਂ ਪੁੱਠਾ ਬੁਣਾਂਗੇ। ਫੇਰ ਸਿੱਧਾ, ਫੇਰ ਪੁੱਠਾ, ਫੇਰ ਸਿੱਧਾ। ਬਸ ਐਂ ਤੁਸੀਂ ਰਿਪੀਟ ਕਰਦੇ ਜਾਇਓ, ਇੱਕ ਪੁੱਠਾ ਇੱਕ ਸਿੱਧਾ, ਇੱਕ ਪੁੱਠਾ ਇੱਕ ਸਿੱਧਾ। ਜੋ ਪਿਛਲੀ ਵਾਰ ਆਪਾਂ ਸਿੱਧਾ ਬੁਣਿਆ ਸੀ ਉਹਨੂੰ ਪੁੱਠਾ ਬੁਣਾਂਗੇ, ਜੋ ਪੁੱਠਾ ਸੀ ਉਲਟਾ ਸੀ ਸਮਝੋ, ਉਹਨੂੰ ਆਪਾਂ ਸਿੱਧਾ ਬੁਣਾਂਗੇ। ਇਹਨੂੰ ਸਟਾਰਾਂ ਵਾਲਾ ਬਾਰਡਰ ਵੀ ਆਪਾਂ ਕਹਿ ਸਕਦੇ ਹਾਂ। ਇਹ ਛੋਟੇ ਛੋਟੇ ਸਟਾਰ ਬਣਦੇ ਆ। ਤੁਸੀਂ ਦੇਖ ਸਕਦੇ ਹੋ ਇਸ ਵਾਰ ਵੀ ਆਪਣੇ ਬਹੁਤ ਸੁੰਦਰ ਸਟਾਰ ਬਣੇ। ਤੁਸੀਂ ਹਰ ਵਾਰ ਸਿਲਾਈ 'ਚ ਚੈੱਕ ਕਰ ਸਕਦੇ ਹੋ ਵੀ ਸਟਾਰ ਸਹੀ ਬਣ ਰਿਹਾ। ਜੇਕਰ ਤੁਹਾਡੀ ਮਿਸਟੇਕ ਹੋਈ ਤਾਂ ਤੁਹਾਨੂੰ ਉਹਦੀ ਪਤਾ ਲੱਗ ਜੂਗਾ। ਆਪਾਂ ਪਹਿਲਾਂ ਦੇਖਾਂਗੇ ਸਿੱਧਾ ਜਾਂ ਪੁੱਠਾ। ਆ ਪਹਿਲਾਂ ਪੁੱਠਾ, ਆਪਾਂ ਇਹਨੂੰ ਸਿੱਧਾ ਕਰਾਂਗੇ। ਇਦਾਂ ਸਿੱਧਾ ਬੁਣੋ ਇਹਨੂੰ, ਫੇਰ ਇਹਨੂੰ ਪੁੱਠਾ, ਫੇਰ ਸਿੱਧਾ। ਬਸ ਇਦਾਂ ਹੀ ਤੁਸੀਂ ਰਿਪੀਟ ਕਰਦੇ ਜਾਓ, ਤੁਹਾਡਾ ਬਾਰਡਰ ਬਿਲਕੁਲ ਸਹੀ ਬਣੂਗਾ। ਇਹ ਬਾਰਡਰ ਦੀ ਖਾਸੀਅਤ ਇਹ ਆ ਵੀ ਤੁਸੀਂ ਸਿੱਖਣ ਲੱਗੇ ਬੁਣਤੀ ਬਹੁਤ ਆਸਾਨੀ ਨਾਲ ਇਹਨੂੰ ਪਾ ਸਕਦੇ ਹੋ ਡਿਜ਼ਾਈਨ ਨੂੰ, ਕਿਸੇ ਵੀ ਜਾਕਟ 'ਚ ਜਾਂ ਕੋਟੀ 'ਚ ਤੁਹਾਨੂੰ ਕੋਈ ਸਮੱਸਿਆ ਨਹੀਂ ਆਉਣੀ। ਤੁਸੀਂ ਦੇਖ ਸਕਦੇ ਹੋ ਬਹੁਤ ਸੁੰਦਰ ਸਟਾਰ ਬਣੇ ਹੋਏ ਆ, ਬਿਲਕੁਲ ਆਪਣੇ ਸਕਾਪ ਦੀ ਇਸ ਤਣੀ ਵਾਂਗੂ। ਤੁਹਾਨੂੰ ਇੱਕ ਸਿਲਾਈ ਆਪਾਂ ਹੋਰ ਬੁਣ ਕੇ ਦਿਖਾਵਾਂਗੇ। ਪਹਿਲਾਂ ਆਪਣਾ ਸਿੱਧਾ ਕੁੰਡਾ, ਇਹਨੂੰ ਆਪਾਂ ਉਲਟਾ ਬੁਣਾਂਗੇ ਤਾਂ ਕਿ ਤੁਹਾਨੂੰ ਇਹ ਬਾਰਡਰ ਚੰਗੀ ਤਰ੍ਹਾਂ ਆਉਣ ਲੱਗ ਜੇ। ਉਲਟਾ ਫਿਰ ਸਿੱਧਾ, ਬਸ ਇਦਾਂ ਹੀ ਤੁਸੀਂ ਰਿਪੀਟ ਕਰਦੇ ਜਾਓ। ਇਹ ਤੋਂ ਬਾਅਦ ਆਪਾਂ ਇਹਨੂੰ ਦਿਖਾਵਾਂਗੇ ਤੁਹਾਨੂੰ ਵੀ ਕਿੱਦਾਂ ਬਣਿਆ ਇਹ ਡਿਜ਼ਾਈਨ, ਆਪਣੇ ਸਟਾਰ ਕਿੱਦਾਂ ਲੱਗ ਰਹੇ ਨੇ ਬਣੇ ਹੋਏ। ਤੁਸੀਂ ਦੇਖ ਸਕਦੇ ਹੋ ਕਿੰਨੇ ਸੋਹਣੇ ਸਟਾਰ ਬਣੇ ਆ। ਇਹ ਆਪਾਂ ਕਿਸੇ ਵੀ ਕੋਟੀ 'ਚ ਜਾਂ ਜਾਕਟ 'ਚ ਜਾਂ ਸਕਾਪ 'ਚ ਜਾਂ ਟੋਪੀ 'ਚ ਇਹਦਾ ਬਾਰਡਰ ਬਣਾ ਸਕਦੇ ਹਾਂ। ਬਹੁਤ ਸੁੰਦਰ ਬਾਰਡਰ ਬਣੂਗਾ ਇਹਦਾ। ਸਟਾਰ ਛੋਟੇ ਛੋਟੇ ਬਣ ਕੇ ਤਿਆਰ ਹੋਏ ਨੇ ਤੇ ਇਹਦਾ ਬੈਕ ਸਾਈਡ ਤੇ ਫਰੰਟ ਸਾਈਡ ਦੋਨੋਂ ਇੱਕੋ ਹਨ, ਇਹਨਾਂ 'ਚ ਕੋਈ ਅੰਤਰ ਨਹੀਂ। ਤੁਸੀਂ ਕੋਈ ਵੀ ਯੂਜ਼ ਕਰ ਸਕਦੇ ਹੋ। ਇੱਧਰਲੀ ਸਾਈਡ ਤੋਂ ਵੀ ਤੁਸੀਂ ਬੁਣਤੀ ਬੁਣ ਸਕਦੇ ਹੋ ਤੇ ਇੱਧਰਲੀ ਸਾਈਡ ਤੋਂ ਵੀ, ਦੋਨੋਂ ਸਾਈਡ ਸੇਮ ਹਨ। ਓਕੇ।